ਹੁਣ ਆਪਾਂ ਜਲਦੀ ਰੱਖਣਾ ਆਪਣੇ ਕਾਕੂ ਦਾ ਨਾਮ, ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਕੀ ਨਾਮ ਰੱਖੀਏ। ਬਸ ਨਾਮ ਇੰਨਾ ਵਾ ਵੀ ਆਪਣਾ ਪੰਜ ਵਰਡ ਦਾ ਹੋਣਾ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਇਆ ਤੁਹਾਡੇ ਲਈ ਅਸੀਂ ਚਾਰੇ ਜਣੇ ਵਲੋਗ ਲੈ ਕੇ। ਆਹ ਸਾਡਾ ਚੌਥਾ ਜਣਾ ਵੀ ਐਡ ਹੋ ਗਿਆ ਹੁਣ ਵਲੋਗ ਵਾਸਤੇ।
ਚੌਥਾ ਮੈਂਬਰ ਸਾਡਾ ਇੱਧਰ ਵੇਖੋ, ਵਲੌਗ ਲੈ ਕੇ ਆ ਵੀ ਹਾਜ਼ਰ ਹੋਇਆ, ਇੱਧਰ ਵੇਖੋ।
ਆ ਦੇਖੋ, ਹੁਣੇ ਹੁਣੇ ਦੁੱਧ ਪੀ ਕੇ ਹਟਿਆ। ਆ ਦੇਖੋ, ਆ ਕੈਮਰਾ ਚੱਕ ਕੇ ਭੱਜੀ ਫਿਰਦੀ ਬਾਹਰ।
ਸੋਇਆ।
ਇਹ ਜੀ ਬਾਹਰੋਂ ਵਲੋਗ ਸ਼ੂਟ ਕਰਕੇ ਆਈ ਆ, ਅਸੀਂ ਅੰਦਰ ਕਰ ਰਹੇ ਹਾਂ।
ਸਹੀ ਗੱਲ ਆ।
ਤੇ ਹੁਣੇ ਹੁਣੇ ਕਾਕੂ ਬਸ ਅਹ, ਅਸੀਂ ਦੁੱਧ ਪਿਆ ਕੇ ਸਮਾਤਾ ਤੇ ਸੌਂ ਗਿਆ।
ਹੈਂ। ਅੱਜ ਕੱਲ ਥੋੜਾ ਲੱਗੀ ਸੀ ਨਾ ਬੋਤਲ ਤੇ ਨਸ਼ਾ ਜਿਹਾ ਹੋਇਆ।
ਰੋਈ ਜਾਂਦਾ ਸੀ ਅੱਗੇ, ਰੋਈ ਜਾਂਦਾ ਸੀ।
ਹਾਂ, ਕੱਲ ਨਸ਼ਾ ਸੀਗਾ।
ਵਧੀਆ ਸਗੋਂ ਅੱਜ ਸਗੋਂ ਸ- ਠੀਕ ਵਾ।
ਹਾਂ ਹਾਂ, ਕੱਲ ਤਾਂ ਮਲੀਆਂ ਦਾ ਰਾਇਆ ਸੁੱਤਾ ਵੀ ਜਾਂ
ਆਹੋ, ਮੇਰੇ ਨਾਲ ਤਾਂ
ਸਾਡਾ
ਪੂਰਾ ਨਸ਼ਾ ਹੁੰਦਾ ਹਨਾ।
ਅੱਖਾਂ ਹੀ ਨਹੀਂ ਖੋਲਦਾ।
ਸਾਡਾ ਕਾਕੂ ਕੱਲ ਦਾ ਇੰਨਾ ਸੁੱਤਾ ਪਿਆ ਨੇ, ਇੰਨਾ ਸੁੱਤਾ, ਦੁੱਧ ਵੀ ਪਈ ਜਾਂਦੇ ਸੀ ਨਾ, ਅੱਖਾਂ ਬੰਦ, ਅੱਖਾਂ ਬੰਦ, ਅੱਖਾਂ ਨਹੀਂ, ਅੱਖਾਂ ਐ ਖੋਲਦਾ ਸੀ, ਬੰਦ ਕਰ ਲੈਂਦਾ ਸੀ।
ਤਾਂ ਵੀ ਸੁੱਤਾ ਪਿਆ। ਨਸ਼ਾ ਹੋਇਆ ਪਿਆ ਸੀ। ਨਸ਼ਾ ਹੋਇਆ।
ਨਸ਼ਾ ਸੀ ਨਾ ਥੋੜਾ ਜਿਹਾ, ਡਰਿਪਾਂ ਲੱਗੀਆਂ ਸੀ ਨਾ ਤਾਂ ਕਰਕੇ।
ਲੈ ਪਹਿਲਾਂ ਵੇਖ ਮੰਮੀ ਨੂੰ।
ਤੇ ਹੁਣ ਜਮਾ ਸਹੀ ਆ। ਹੁਣ ਜਦੋਂ ਉੱਠਦਾ ਵਾ ਤੇ ਕਿੰਨਾ ਚਿਰ ਹੁਣ ਸਵੇਰ ਦਾ ਜਾਗਦਾ ਵਾ ਤੇ ਹੁਣ ਸੁੱਤਾ ਵਾ।
ਹੂੰ।
ਤੇ ਮੈਂ ਕਿਹਾ ਚੱਲ ਹੁਣ ਸੁੱਤਾ ਰਹੂਗਾ ਥੋੜਾ ਜਿਹਾ। ਨਾਲੇ ਅੱਜ ਭੂਆ ਹੋਣਾ ਨੇ ਵੀ ਆਉਣਾ ਵਾ, ਤੇ ਭੂਆ ਫੁੱਫੜ ਨੇ ਤੇ ਵੀਰੇ ਨੇ ਨ- ਕਾਕੂ ਨੂੰ ਦੇਖਣ। ਤੇ ਮਿਲਦੇ ਆ ਆਪਾਂ ਅੱਗੇ ਚੱਲ ਕੇ।
ਓਹੋ, ਆ ਆ ਲੈ ਦੁੱਧ ਪੀ, ਦੁੱਧ ਪੀ,
ਸਿੱਖ ਲੈ, ਸਿੱਖ ਲੈ ਜਾਚ।
ਦੁੱਧ ਪੀ, ਦੁੱਧ ਪੀ, ਦੁੱਧ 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 ਦੁੱਧ। ਚੱਲ ਜਾਂਦਾ।
ਅੱਗੇ ਡਕਾਰ ਦਵਾ, ਡਕਾਰ, ਅੱਗੇ ਡਕਾਰ ਮਾਰ, ਡਕਾਰ ਮਾਰ, ਡਕਾਰ, ਡਕਾਰ, ਡਕਾਰ ਮਾਰ, ਡਕਾਰ ਮਾਰ।
ਬੁੱਗਣ ਮਾਰਦੇ ਪਾਪਾ ਦੇ, ਡਕਾਰ ਡਕਾਰ ਮਾਰਦੇ ਪਾਪਾ ਦੇ ਮੂੰਹ ਤੇ।
ਉਹ ਅਗਲੇ ਨੇ ਮੂੰਹ ਫੇਰ ਲਿਆ, ਮੂੰਹ ਪਰਾਂ ਕਰ ਲਿਆ।
ਹੈਂ, ਮੂੰਹ ਮੂੰਹ ਨਹੀਂ ਪਸੰਦ ਆਇਆ।
ਕੀ ਗੱਲ ਜੀ, ਕੀ ਗੱਲ ਜੀ? ਹੱਚੀ ਕੀ ਆ, ਕੀ ਆ?
ਉਹ ਕਹਿੰਦਾ ਪਾਪਾ ਮੁੱਛਾਂ ਹੀ ਖੁੱਭਦੀਆਂ।
ਡਕਾਰ ਦਵਾ, ਡਕਾਰ ਦੋ।
ਲੈ ਦੁੱਧ ਕਰ ਦੋ। ਇਹ ਕੀ ਪੀਤਾ ਕਿੰਨਾ ਵਾ ਨਾ ਡਕਾਰ ਦਵਾਈ।
ਤੇਰੇ ਸਰਵਾ ਵਾਲਾ ਕੀਤਾ ਸੀ ਨਾ, ਉਹ ਦਵਾਇਆ ਸੀ ਤੇਰੇ
ਪਤਾ ਨਹੀਂ, ਮੈਂ ਤਾਂ ਕਿਹੜਾ ਦਵਾਇਆ ਹੈ ਸਰ, ਦਵਾਇਆ ਸਰ ਉਹ ਦੇ ਜਾਂਦੀ
ਨਹੀਂ ਦਵਾਇਆ ਤਾਂ ਕੱਲ ਦਵਾ ਦੋ।
ਉਦੋਂ ਦਵਾਇਆ ਸੀ, ਉਹ ਹਿਚਕੀ ਲੱਗ ਗਈ ਸੀ।
ਦੇ ਪੁੱਠੀਆਂ ਚੱਕ ਕਰਨ ਲੱਗ ਗਿਆ ਹੁਣ ਵੇਖ ਸੌਂਗਾ ਇਹ।
ਇਹ ਸੌਂਗਾ ਹੁਣ।
ਥੱਕ ਗਿਆ ਇਹ।
ਆਹ ਥੱਕ ਗਿਆ।
ਦੇਖ ਲਈ ਕੋਲੀ ਪਤਾ ਨਾ ਹੋਵੇ ਪਾਣੀ।
ਕੰਮ ਲੱਗਿਆ ਹੋਇਆ ਸੀ ਨਾ।
ਸਹੀ ਹੈ।
ਜਦੋਂ ਪਿਉਣ ਲੱਗਦੀ ਉਦੋਂ ਰੋਣ ਲੱਗ ਜਾਂਦਾ ਵਾ। ਨਹੀਂ ਨਹੀਂ, ਕੀ ਕੀ
ਕਿਉਂ ਗਿਆ ਗਿੱਲਾ ਤਾਂ ਨਹੀਂ ਥੱਲੋਂ ਨੂੰ।
ਡਾਈਪਰ ਦੇ ਨਹੀਂ ਲਵੀ ਗਿੱਲਾ ਹੁੰਦਾ ਇੰਨਾ।
ਆ ਦੇਖੋ ਕਿੰਨਾ ਸੋਹਣਾ ਲੈ ਕੇ ਆਇਆ ਬਾਬੂ ਲਈ ਮੈਂ।
ਕੀ ਲੱਗਿਆ?
ਦੇਖ ਲਓ ਖੋਲ ਕੇ।
ਮੈਂ ਉਹ ਪਜਾਮੀ ਤੇ ਪਾ ਲਾਂ ਇੱਕ ਵਾਰੀ।
ਪਾਈ ਨਹੀਂ ਕਿ
ਤਿਆਰ ਤਾਂ ਕਰਦਾ ਉਹਨੂੰ।
ਉੱਠ ਉੱਠਿਆ ਰੋਇਆ ਸੀ ਨਾ ਆਇਆ ਜਦੋਂ?
ਹੋਰ ਜਗਣ ਨੇ ਨਵਾਇਆ, ਨਵਾਇਆ, ਦੁੱਧ ਪੀਣਾ ਹੈ ਮਾੜਾ ਜਿਹਾ ਬੜਾ ਜਿਹਾ ਮੂੰਹ ਨਹੀਂ।
ਰੋਇਆ ਸੀ ਨਾ ਆਇਆ ਜਦੋਂ? ਥੋੜਾ ਜਿਹਾ ਛੱਡ, ਕਾਕਾ ਰੋਂਦਾ ਨਹੀਂ ਕਾ।
ਜਦੋਂ ਮੈਂ ਨਵਾਇਆ ਨਾ, ਨਵਾਇਆ ਤੇ ਉਹ ਤੌਲੀਆ ਥੋਲੀ ਦਿੱਤਾ, ਐ ਹੋ ਗਿਆ ਜਦੋਂ ਸੁੱਤਾ ਹੁੰਦਾ ਨਾਲ ਲੱਗ ਗਿਆ।
ਹੂੰ ਹੂੰ ਅੱਛਾ, ਫਰੈਸ਼ ਹੋ ਗਿਆ ਹੁਣ ਇੱਕ ਵਾਰੀ, ਹਨਾ?
ਹਾਂ,
ਵੈਸੇ ਨਵਾ ਦਈਦਾ ਹੁੰਦਾ, ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ, ਕਹਿੰਦੇ ਨਵਾਓ, ਹਸਪੀਟਲ ਚੋਂ ਆਇਆ ਨਾਲੇ।
ਹੂੰ ਦੇਖ ਸਾਡਾ ਕਾਕੂ, ਸਾਡਾ ਕਾਕੂ ਉੱਠ ਗਿਆ ਸੀ, ਗੋਰਾ ਗੋਰਾ ਹੋ ਗਿਆ ਸਾਡਾ ਕਾਕੂ।
ਦੇਖੋ ਨਵਾਂ ਛੂਤ ਪਾਉਂਦਾ ਇਹਦਾ। ਅੱਜ ਨਵੇਂ ਛੂਤ ਪਾਉਂਦਾ ਸਾਡਾ।
ਉਹ ਦੇਖੋ ਗੋਰਾ ਗੋਰਾ।
ਅੰਦਰ ਰਹਿ ਕੇ ਗੋਰਾ ਗੋਰਾ ਹੀ ਹੋਣਾ ਇਹਨੇ।
ਹਾਂ,
ਹੂੰ
ਹਜੇ ਜੀਭਾਂ ਕੱਢੀ ਜਾਂਦਾ ਇਹਦਾ, ਦੁੱਧ ਨਹੀਂ ਪਿਆ ਇਹਨੂੰ।
ਹੁਣ ਕਿੱਥੇ ਪਿਆ? ਥੱਲੇ ਕੱਢ ਦੇ ਗਿੱਲਾ ਤੋਂ ਲਿਆ। ਇਹ ਮੇਰੇ ਬੁੰਗੜੇ ਤੇ ਲਾ ਕੇ ਇਦਾਂ ਲੱਗਦਾ। ਅਰੇ ਤੁਹਾਨੂੰ ਲੱਗਦਾ ਆ ਲਿਆਂਦਾ।
ਸਰਾਣਾ ਲਿਆਂਦਾ। ਹਾਂ, ਇਹ ਸਰਾਣਾ ਸਾਡੇ ਕਾਕੂ ਦਾ।
ਉਹ ਲੈ ਦੇਖ ਇਧਰ ਬਿਲ ਆ ਤੋਂ ਬੜਾ ਥੋੜਾ ਦੇਖਿਆ ਨੀ?
ਦੇਖ ਗੁੱਡੇ ਵਾਲਾ। ਦੇਖਿਆ ਨਹੀਂ, ਬਾਹਰ ਨਹੀਂ ਕੱਢਿਆ ਸੀ।
ਚਲ ਕੋਈ ਨਹੀਂ, ਅੱਗੇ ਲਾ ਦਾਂਗੇ।
ਚੱਲ ਕੋਈ ਨੀ।
ਕਰੀਏ ਇਹਦੇ ਕਰੀ ਆਪਾਂ ਨਵਾਂ ਨਵਾਂ ਮਹੂਰਤ ਕਰ ਦਿੰਦੇ, ਆਪਾਂ ਰੱਖਣਾ ਥੋੜਾ ਇਹ ਨਹੀਂ।
ਬਾਅਦ ਚ ਨਾ ਆਪਾਂ ਦੂਜਾ ਮੰਗਾਵਾਂਗੇ।
ਇਹ ਚੱਲ ਜੀ, ਇਹ ਵਿੱਚ ਹੀ ਰਹੂਗਾ ਬਸ, ਇਹਦੇ ਨੀਵਾਂ ਹੋਊਗਾ ਨਾ,
ਨੀਵਾਂ ਨਹੀਂ ਹੁੰਦਾ ਸਿਰ ਭਲਾ ਇਹਦੇ।
ਹੂੰ।
ਤਾਂ ਰੱਖ ਲਓ
ਥੋੜਾ ਕੱਪੜਾ ਲਾ ਦਈਏ ਵਿੱਚ।
ਹਾਂ।
ਪੋਲਾ ਜਿਹਾ ਕੱਪੜਾ ਹੈਗਾ ਸੀ ਨਾ ਇੱਕ ਛੋਟਾ।
ਵੀ ਇਹਨਾਂ ਆਸੇ ਪਾਸੇ ਮੂੰਹ ਨਹੀਂ ਕਰਦਾ ਜ਼ਿਆਦਾ।
ਹਾਂ, ਥੋੜਾ ਕੱਪੜਾ ਕਰਨਾ ਸਾਫ।
ਚੁੱਪ ਕਰਕੇ ਕੀ ਦੇਖਦਾ?
ਹੂੰ
ਬਲੂਨ।
ਬਲੂਨ ਕਿੱਥੇ? ਇਸ ਬਲੂਨ, ਹਾਂ ਬਲੂਨ ਦੇਖੀ ਨਾ, ਉੱਤੇ ਗੁੱਡਾ ਲੱਗਿਆ ਹੈ ਨਾ। ਕੀ ਦੇਖਦਾ ਕਾਕੂ? ਓਏ ਹਿਚਕੀ ਲੱਗੀ ਸੀ।
ਹੂੰ
ਸਾਡੇ ਸਾਡੇ ਜੀਜੇ ਤੇ ਭੈਣ ਜਦੋਂ ਦੀ ਲੜਾਈ ਹੋ ਗਈ ਦੋਵਾਂ ਦੀ। ਚੱਲ
ਆਵੇਂ ਕੀ ਆ
ਦੋਵਾਂ ਚ ਲੜਾਈ ਹੋ ਗਈ। ਉਹ ਕਹਿੰਦੇ, ਉਹ ਕਹਿੰਦੀ ਜਾਣਾ ਵਾ ਮੈਂ, ਤੇ ਇਹ ਜੀਜਾ ਕਹਿੰਦਾ ਛੱਡ ਕੇ।
ਗਿੱਲਾ ਸਾਰੇ ਉੱਤੇ ਖਿਲਾਰਤੇ ਆ। ਉਰੋਂ ਯਾਰ ਜਾ ਲੈਣ ਦੇ। ਮਰ ਗਈ।
ਜੀ ਵਲੋਗ ਦੇ ਵਿੱਚ ਇਦਾਂ ਦਾ ਇਹਨਾਂ ਦਾ ਇਦਾਂ ਵੀ ਹੁੰਦਾ ਥੋੜਾ ਥੋੜਾ ਬਿਹਾਈਂਡ ਦਾ
ਬਿਹਾਈਂਡ ਦਾ ਸੀਨ।
ਉਹ ਦੇ ਦੇ ਕੋਟੀ।
ਸੀਨ।
ਤੇ ਫਿਰ ਮੈਂ ਚੱਲਦੀ ਆ ਨਾਲ, ਮੈਂ ਵੀ ਚੱਲੀ ਆ ਨਾਲ।
ਨਹੀਂ, ਅਸੀਂ ਜਾਣੀ ਨਹੀਂ। ਆ ਲੈ।
ਆ
ਲੈ ਕੇ ਨੀ ਜਾਂਦਾ ਤੇਰੀ ਭੈਣ ਨੂੰ, ਵੇਖ ਲਾ।
ਨਾ ਵੀ ਪੀਸ
ਹੁਣ ਮੈਂ ਕੀ ਕਰਾਂ?
ਇਹ ਤੂੰ ਆਊਗਾ ਸਰਨਾ ਹੀ ਨਹੀਂ।
ਪੀਸ ਦੂ ਪੀਸ ਪੀਸ ਦੂਜਾ ਦੇ ਦੋ।
ਜਦੋਂ ਘਰੇ ਖਾਧੀ ਨਾ ਜਵਾਕਾਂ ਨੇ ਜਾਨ ਇਹਦੀ।
ਪੀਸ ਦੂਜਾ ਦੇ ਦੋ, ਰੱਖ ਲਓ।
ਨਾ, ਇੱਕ ਹੀ ਸੀਗਾ ਬਸ।
ਸਾਡੇ ਕੋਲ ਦੇਖ ਕੇ ਇੱਕ ਹੀ ਸੀਗਾ,
ਇਹ ਕਿਲੋ ਸਾਰੇ
ਮਸਾਂ ਤਾਂ ਭੇਜੀ ਆ ਸੀ।
ਨਹੀਂ ਨਹੀਂ, ਰੱਖੋ ਹੁਣ ਤੁਸੀਂ ਦੋ ਕੁ ਦਿਨ ਰੱਖ ਕੇ ਵੇਖੋ, ਤੁਹਾਨੂੰ ਪਤਾ ਆਪੇ ਲੱਗ ਜਾਊਗਾ।
ਹਮ, ਰਹਿਣ ਦਿਆ ਕਰ ਉਹਨੇ ਅਗਲੇ ਦੀਦੀ ਆਹ ਕਰ ਦੇ, ਦੀਦੀ ਉਹ ਕਰ ਦੇ, ਫਿਰ ਪਤਾ ਲੱਗੂ ਆਪੇ ਕਰਨਗੇ ਤੇ।
ਹਾਂ। ਗੱਡੀ ਚਾਬੀ।
ਚੱਲਦੀ ਆ ਨਾਲ, ਆਪੇ ਕਰ ਲੈਣਗੇ ਕੰਮ।
ਮੈਂ ਨਹੀਂ ਜਾਣੀ। ਨਹੀਂ, ਮੈਂ ਜਾਣੀ ਨਹੀਂ, ਸਿੱਧੀ ਗੱਲ।
ਹਾਂਜੀ,
ਛੱਡ ਦੋ ਨਾ।
ਕਿਵੇਂ ਆ?
ਅਸਲ ਫੜ
ਸਤਿ ਸ੍ਰੀ ਅਕਾਲ। ਹੋਰ ਵਧਾਈਆਂ ਹੋਣ ਵੀ ਤੁਹਾਨੂੰ, ਹੁਣ ਲਾਗੇ ਆ ਜਾਂਦੀਆਂ, ਹੁਣ ਲਾਗੇ ਆ ਕੇ ਦਿੰਨੇ ਆ।
ਤੁਹਾਨੂੰ ਅੱਗੇ ਫੋਨ ਵਾਲੀ ਦਿੱਤੀਆਂ ਹੈ,
ਅੱਗੇ ਫੋਨ ਵਾਲੀਆਂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਬਾਹਲੀਆਂ ਬਾਹਲੀਆਂ ਹੁਣ ਹੈ ਭੂਆ ਨੂੰ ਵੀ, ਹਾਂ, ਭੂਆ ਨੂੰ ਵਧਾਈਆਂ ਹੋਣ।
ਤੁਹਾਨੂੰ ਹੀ ਬੜੇ ਬੜੇ ਹੋਰ ਬਈ ਭੂਆ ਨੂੰ ਤਾਂ ਹੈ ਹੀ ਆ।
ਨਹੀਂ ਲਿਆਈ ਤੇਰੇ ਲਈ।
ਝੱਗਾ ਹੀ ਲਈ ਜਾਂਦਾ ਆਦਨ ਦਾ, ਆਦਨ ਦਾ
ਉਦੋਂ ਚੱਗੇ ਲਈ ਜਾਂਦਾ।
ਹਾਂ, ਉਹਨੇ ਵੀ ਝੱਗਾ ਵੀ ਨਹੀਂ ਲਿਆਈ।
ਤਾਂ ਹੀ ਕਿ ਝੱਗਾ ਹੀ ਲਈ ਜਾਂਦਾ ਆਦਨ ਦਾ।
ਨਾ ਮੰਡੀ ਗਈ ਤੇ ਨਾ ਮੈਂ ਲਿਆਈ। ਹੋਰ ਠੀਕ ਹੈ ਸਰੀਰ?
ਚਲੋ ਇਹ ਵੀ ਖੋਲ ਲਿਆ। ਵੇਖ ਕੇ ਭੱਜੀਆਂ ਦੀਆਂ ਫੋੜਨ ਵਾਸਤੇ। ਵੇਖ ਆ ਵੇਖ, ਫੋੜਨ ਵਾਸਤੇ ਆਉਂਦੇ ਆ ਜੀਜਾਂ ਉੱਡੇ।
ਫੜੋ ਫੜੋ ਫੜੋ।
ਆ ਜਾ ਤੂੰ ਹੀ ਪਕਾ ਨੂੰ ਫੋੜ।
ਕੌਣ?
ਭਾਬੀ।
ਅੱਛਾ, ਕੱਢ ਕੇ ਉਹ ਨਾ ਅੱਗੇ ਇੱਕ ਫੁੱਟ ਗਿਆ, ਜੋ ਜਵਾਕ ਡਰ ਗਿਆ, ਇੱਕ ਫੁੱਟ ਕੇ ਜ਼ੋਰ ਦੀ ਉੱਤੇ ਡਿੱਗਾ।
ਸੋ ਦੀਦੀ ਹੁਣੀ ਚਲ ਗਿਆ ਉਹਦੇ ਘਰੇ, ਤੇ ਅਸੀਂ ਚਾਰੇ ਜਣੇ ਰਹਿ ਗਏ ਇਕੱਲੇ।
ਤੇ ਜਾਣਾ ਹੀ ਸੀ, ਹੁਣ ਨਵਾਂ ਮੈਂਬਰ ਆ ਗਿਆ।
ਚਾਰੇ ਜਣੇ ਅਸੀਂ ਇਕੱਲੇ ਰਹਿ ਗਏ, ਤੁਹਾਡੇ ਨਾਲ ਕੋਈ ਰੁਕਿਆ ਨਹੀਂ। ਦੀਦੀ ਦਾ ਕੰਮ ਵੀ ਰੁਕਦਾ ਸੀ, ਤਾਂ ਕਰਕੇ ਅਸੀਂ ਰੁਕਿਆ ਨਹੀਂ।
ਦੀਦੀ ਹੁਣ ਵੀ ਜਾਣਾ ਹੀ ਸੀ ਫਿਰ, ਹੁਣ ਵਿਆਹ ਤੇ ਜਾਣਾ, ਕੱਪੜੇ ਬਣਾਉਣੇ ਆ।
ਸੋ ਆਹ ਜਿਹੜੇ ਪਿੱਛੇ ਗੁਬਾਰੇ ਸੀ, ਅਸੀਂ ਲਾ ਕੇ ਬਾਹਰ ਛੱਡਤੇ, ਕਿਉਂਕਿ ਨਾ ਅੱਗੇ ਮਤਲਬ ਕਾਕੂ ਸੁੱਤਾ ਪਿਆ ਸੀਗਾ ਉਦੋਂ ਇੱਕ ਗੁਬਾਰੇ ਨੇ ਪਟਾਕਾ ਮਾਰਿਆ, ਕਾਕੂ ਇੱਕਦਮ ਡਰ ਗਿਆ।
ਹੂੰ ਉਹ ਰੋਣ ਲੱਗ ਗਿਆ।
ਹਾਂ, ਮੈਂ ਕਿਹਾ ਫਿਰ ਮੈਂ ਕਿਹਾ ਫਿਰ ਰਾਤ ਨੂੰ ਕਈ ਵਾਰੀ ਹਨਾ ਸੁੱਤਾ ਹੁੰਦਾ ਵਾ ਤੇ
ਰੋਣ ਲੱਗ ਗਿਆ ਸੀ। ਆਪ ਵੀ ਸੁੱਤੇ ਹੁੰਦੇ ਵੱਜ ਸਕਦਾ, ਆਪ ਨਹੀਂ ਵੱਜ ਸਕਦਾ ਹੈ।
ਹੂੰ ਤੇ ਕਾਕੂ ਐਵੇਂ ਫਿਰ ਕਾਕੂ ਡਰ ਜਾਂਦਾ ਰਾਤ ਨੂੰ। ਤੇ ਕਾਕੂ ਹੁਣ ਲੱਗਦਾ ਉੱਠ ਲੂਗਾ, ਉੱਠੂਗਾ, ਵਾਸੀਆਂ ਲੈਂਦਾ ਹੁਣ।
ਪੂਰਾ ਨਸ਼ਾ ਕਰਕੇ ਸੁੱਤਾ ਪਿਆ, ਪੂਰਾ ਨਸ਼ਾ ਕਰਕੇ ਸੁੱਤਾ ਪਿਆ ਵਾ।
ਤੇ ਰੋਟੀ ਪਾਣੀ ਹਜੇ ਕਰਨਾ ਅਸੀਂ। ਚਾਰ ਜਣੇ ਆ, ਤਿੰਨ ਜਣੇ ਆ, ਤਿੰਨਾਂ ਚੋਂ ਵੀ ਅ, ਟ- ਸਾਢੇ ਤਿੰਨ ਜਣੇ ਆ।
ਕੋਈ ਨੀ।
ਸਾ-
ਜਿਹੜਾ ਜਿਹੜਾ ਆਂਦਾ ਵਾ ਛੋਟਾ, ਉਹਨੇ ਕਿਹੜਾ ਰੋਟੀ ਖਾਣੀ, ਉਹਨੇ ਦੁੱਧ ਹੀ ਪੀਣਾ ਹਨਾ, ਵੱਡਿਆਂ ਨੇ ਹੀ ਖਾਣੀ।
ਹਾਂ, ਕਈ ਨਾ ਥੋੜੇ ਟਾਈਮ ਤੇ ਪੀਊਗਾ ਦੁੱਧ ਵੀ, ਦੁੱਧ ਕੀ ਖਾਊਗਾ, ਰੋਟੀ ਵੀ।
ਮੰਮੀ ਨੇ ਖਾ ਲਈ, ਉਹਨੇ ਖਾ ਲਈ, ਇੱਕ ਹੀ ਬਰੋਬਰ ਆ।
ਮੈਂ ਤਾਂ ਆਪ ਦੋ ਘੰਟੇ ਸੁੱਤਾ ਹੀ ਅੱਜ, ਤੇ ਪੈਰ ਵੇਖੋ ਹਜੇ ਤਾਈਂ ਮੇਰੇ ਫੁੱਲ ਸੋਜਨ ਸੋਜਨ ਆਈ ਫੁੱਲ ਪੈਰਾਂ ਨੂੰ, ਤੇ ਤਾਂ ਕਰਕੇ ਥੋੜਾ ਰੈਸਟ ਕੀਤਾ ਦੋ ਘੰਟੇ, ਹੁਣ ਵਧੀਆ ਫੀਲ ਹੋ ਰਿਹਾ।
ਹਜੇ ਵੀ ਲਾਲੀ ਚੜੀ ਵੀ ਆ। ਮੈਂ ਤਾਂ ਕੀਤਾ ਹੀ ਨਹੀਂ।
ਮੰਮੀ ਨੇ ਨਹੀਂ ਕੀਤਾ, ਮੰਮੀ ਕੰਮ ਕਰਦੀ ਰਹੀ, ਭਾਂਡੇ ਮਾਂਜੇ ਪਹਿਲਾਂ, ਫਿਰ ਨਾਤੀ ਹੋਣੀ ਆ ਮੈਨੂੰ ਲੱਗਦਾ।
ਲੀੜੇ ਧੋਤੇ, ਤਾਰ ਭਰੀ, ਜਿਹੜੇ ਹਸਪੀਟਲ ਵਾਲੇ ਸੀ।
हम्म हमको बूढ़ी लगानी पड़ेगी काम के लिए।
ਬੁੜੀ
अगर किसी के पास कोई बूढ़ी हो काम करने के लिए तो हमसे संपर्क कर संपर्क करें
ਸੰਪਰਕ।
ਸੰਪਰਕ करें। ਅਸੀਂ ਬਣਾਉਣ ਲੱਗੇ ਜੀ ਅੱਜ ਚੱਪਣ ਕੱਦੂ ਦੀ ਸਬਜ਼ੀ। ਅਸੀਂ ਦੋਵੇਂ ਕੰਮ ਕਰਨ ਰਹੇ ਹਾਂ।
ਹਮ।
ਪਹਿਲਾਂ ਜੀ ਸਰਵ ਨੇ ਦੋਵਾਂ ਮਾਂ ਪੁੱਤਾਂ ਨੂੰ ਸਾਂਭਿਆ, ਹੁਣ ਅਸੀਂ ਮਾਂ ਪੁੱਤਾਂ ਨੂੰ ਸਾਂਭ ਰਹੇ ਹਾਂ।
ਹੋਰ ਸਾਂਭਣੇ ਪੈਣਾ,
ਹੂੰ,
ਸਾਂਭਾਂਗੇ ਤਾਂ ਫੇਰ ਹੀ ਆ, ਫੇਰ ਹੀ ਕਾਮਯਾਬ ਹੋਣਗੇ।
ਸਹੀ ਬਾਤ ਹੈ। ਹਾਂ, ਦਹੀਂ ਹੈਗਾ ਕਿ ਨਹੀਂ?
ਪਿਆ
ਮੈਂ ਕਿਹਾ ਦੁਕਾਨ ਤੋਂ ਲਿਆਵਾਂ।
ਉਹ ਆ ਵੇਲਾ ਤਾਜ਼ਾ ਕੇ ਜਾਂਦੇ ਮੈਨੂੰ
ਹੂੰ
ਆ। ਉਦੋਂ ਮੈਂ ਅਸੀਂ ਆਏ ਨਾ ਘਰੇ ਤੇ ਉਦੋਂ ਪ੍ਰਦੀਪ ਨੂੰ ਮੈਂ ਕਿਹਾ ਕੋਈ ਸਬਜ਼ੀ ਲੈ ਲਾ, ਘਰੇ ਹੈਗੀ ਆ।
ਹੂੰ
ਕਹਿੰਦਾ ਹੈਗੀ ਆ, ਸਿਰ ਲਗਾਏ। ਮੈਂ ਕਿਹਾ ਚੱਲ ਕੋਈ ਲੈ ਲਾ। ਉਹ ਤੇਰੇ ਕੈਸਮਪੁਰੇ ਦਾ ਲਿਆ ਚੱਪਣ ਕੱਦੂ ਵੇਲਾ, ਉਦੋਂ ਦੇ ਉਹੀ ਪਏ ਤਰੀ ਨਹੀਂ, ਕਿੰਨੇ ਦਿਨ ਹੋ ਗਏ।
ਮੈਗੀਆਂ ਖਾ ਲੈਣ ਬਹੁਤ ਨਹੀਂ ਘਰੇ, ਮੈਗੀਆਂ ਬਣਾ ਬਣਾ ਖਾਂਦੇ ਰਹੇ ਜਵਾਕ ਜਵਾਕ ਦੀਦੀ।
ਨਹੀਂ ਆ।
ਤੇ ਦੋ ਜਣੇ ਕੀ ਬਣਾਉਣ ਫਿਰ?
ਇੱਥੇ ਉਹ ਵੀ ਆ, ਉਹ ਵੀ ਆ।
ਹੈਂ? ਕਿਹੜਾ?
ਮੈਂ ਕਿਹਾ ਉਹ ਵੀ ਆ।
ਹਾਂ, ਮੈਂ ਕਿਹਾ ਕਹਿੰਦਾ ਉਹ ਕੀ, ਉਹ ਕੀ ਆ?
ਕਹਿੰਦੀ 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 ਕਿਹੜਾ?
ਮੈਂ ਕਿਹਾ ਉਹ ਕੀ ਆ ਕਹਿੰਦਾ। ਮੈਂ ਕਿਹਾ ਕਹਿੰਦਾ ਉਹ ਕੀ ਆ?
ਅਗਰ ਤੁਹਾਨੂੰ ਵਲੌਗ ਦੇ ਵਿੱਚ ਥੋੜਾ ਜਿਹਾ ਮਜ਼ਾ ਨਾ ਆਇਆ ਕਰੇ ਹੁਣ ਥੋੜੇ ਦਿਨ, ਕੋਈ ਚਾਰ ਪੰਜ ਦਿਨ, ਤੇ ਇਗਨੋਰ ਕਰ ਦਿਓ ਉਸ ਚੀਜ਼ ਨੂੰ। ਫਿਰ ਦੋਵੇਂ ਜਣੇ ਬਣਾਉਣੇ ਹੁੰਦੇ ਨਾ ਵਲੌਗ, ਫਿਰ ਤਾਂ ਕਰਕੇ ਥੋੜੀ ਜਿਹੀ ਕਮੀ ਲੱਗ ਸਕਦੀ ਹੈ ਨਾ।
ਥੋੜਾ ਫਿਰ ਉਹਨੂੰ ਹਮ,
ਦੁੱਧ ਲੈਣਾ ਆਪਾਂ?
ਪਿਆ ਵਾ।
ਕਿੰਨਾ ਕੁ?
ਕੀ ਕਰਨਾ? ਸ਼ਰਨ ਨੂੰ ਦੇਣਾ ਵਾ ਬਸ।
ਦੁੱਧ ਨਹੀਂ ਤੇ ਉਹਨੂੰ ਉਹ ਲੈ ਲਿਆ ਸੀ ਨਾ ਦੁੱਧ ਕੇ ਸਵੇਰੇ?
ਚਾਹ ਚਾਹ ਬਣਾਉਣੀ ਸਵੇਰ ਨੂੰ। ਹਾਂ,
ਅੱਛਾ, ਠੀਕ।
ਹੁਣ ਪਿਛਲੇ ਮਹੀਨੇ ਹਿਸਾਬ ਰਹਿੰਦਾ ਹੁਣ।
ਹੂੰ ਹਾਂ, ਇੱਕ ਤਾਂ ਰਹਿ ਗਿਆ।
ਪਿਛਲੇ ਮਹੀਨੇ ਦਾ ਆ ਜਿਹੜਾ। ਹਮ, ਇਹਦੇ ਰਹਿ ਗਏ, ਪਿਛਲੇ ਦਾ ਦੇਤਾ, ਹੁਣ ਵਾਲੇ ਦਾ।
ਹਾਂ,
ਚਲੋ ਲੱਥ ਜਾਣਗੇ ਆਪੇ ਨਾਲੋਂ ਨਾਲ ਹੀ, ਵਧੀਆ ਕੰਮ।
ਹੋਰ ਵਧੀਆ।
ਹਾਂ, ਜ਼ਰੂਰੀ ਨਾਲੇ ਹਿਸਾਬ ਕਰਨਾ ਆਪਾਂ ਨੂੰ ਔਖਾ, ਨਾਲੇ ਉਹਨੂੰ ਵਧੀਆ। ਮਹੀਨੇ ਮਹੀਨੇ ਦਾ ਭਾਵੇਂ ਥੋੜੇ ਬਣਨ ਭਾਵੇਂ ਜ਼ਿਆਦਾ ਬਣਨ।
ਹਾਂ,
ਇੱਕ ਤਾਂ ਨਹੀਂ ਲਿਆ ਦੀਦੀ ਕਹਿੰਦੀ, ਜਿਸ ਦਿਨ ਦੀਦੀ ਹੁਣੇ ਉੱਥੇ ਆਏ ਸੀ ਨਾ, ਉਦੋਂ ਨਹੀਂ ਲਿਆ।
ਵਿਹੜੇ 'ਚ ਸਾਰਾ ਖਲਾਰਾ ਪਾ ਰੱਖਿਆ ਉਹਨਾਂ ਨੇ, ਜਿਹੜੇ ਗੁਬਾਰੇ ਸੀ ਬਾਹਰ ਲੈ ਕੇ ਲੈ ਕੇ ਗਏ,
ਦੀਦੀ ਕਹਿ ਸਰ ਸਰ ਉਹ ਕਹਿੰਦੀ ਆਪਣੇ ਘਰੇ ਐਂ ਲੱਗਦਾ ਜਿਵੇਂ ਵਿਆਹ ਹੁੰਦਾ, ਖਲਾਰਾ ਪਾਇਆ ਜਿਹੜੇ ਹਿਸਾਬ ਨਾਲ, ਗੁਬਾਰੇ ਤੋੜ ਤੋੜ ਕੇ ਲਿਆਂਦਾ ਸਾਰਾ। ਕੱਲ ਫੁੱਲ ਹੀ ਫੁੱਲ ਸੀ, ਅੱਜ ਗਵਾਰੇ ਗਵਾਰੇ।
ਸਾਰੇ ਖਿਲਾਰ ਰੱਖੇ। ਹਾਂ, ਕੱਲ ਫੁੱਲ ਹੀ ਫੁੱਲ ਸੀ, ਅੱਜ ਗੁਬਾਰੇ ਗੁਬਾਰੇ ਖਿਲਾਰ ਰੱਖੇ ਵਿਹੜੇ ਸਾਰੇ 'ਚ। ਤੇ ਹੁਣ ਆਪਾਂ ਜਲਦੀ ਰੱਖਣਾ ਆਪਣੇ ਕਾਕੂ ਦਾ ਨਾਮ, ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਕੀ ਨਾਮ ਰੱਖੀਏ। ਬਸ ਨਾਮ ਇੰਨਾ ਵਾ ਵੀ ਆਪਣਾ ਪੰਜ ਵਰਡ ਦਾ ਹੋਣਾ ਚਾਹੀਦਾ ਵਾ ਨਾਮ, ਜਿੱਦਾਂ ਮੇਰਾ ਡਾਕੂ ਆ ਨਾ, D double A K U, ਪੰਜ ਵਰਡ ਹੁੰਦੇ ਉਹਦੇ 'ਚ, ਤੇ ਪੰਜ ਅਕਸ਼ਰਾਂ ਦਾ ਹੀ ਰੱਖਣਾ ਆਪਾਂ। ਤੇ ਇੱਦਾਂ ਦਾ ਕੋਈ ਨਾਮ ਦੱਸਿਓ ਜ਼ਰੂਰ, ਜਿਹਨੇ ਜਿਹਦਾ ਵੀ ਪਤਾ ਹੋਵੇ ਜਾਂ ਜਿਹਨੇ ਰੱਖੇ ਹੋਣੇ ਜਾਂ ਜਿਨ੍ਹਾਂ ਨੂੰ ਨੌਲੇਜ ਹੋਵੇ ਥੋੜ੍ਹੀ ਜਿਹੀ, ਤੇ ਆਪਣੇ ਕਮੈਂਟਾਂ 'ਚ ਨਾਮ ਜ਼ਰੂਰ ਦੱਸਿਓ। ਤੇ ਕਈ ਬਾਬੇ ਤੋਂ ਹੀ ਕਢਵਾਉਂਦੇ ਹੁੰਦੇ ਨਾਮ, ਤੇ ਪਰ ਅਸੀਂ ਮਤਲਬ ਕਢਵਾਏ ਨਹੀਂ ਕਦੇ ਬਾਬੇ ਤੋਂ, ਹਨਾ। ਤੇ ਅੰਮ੍ਰਿਤ ਛਕਾਵਾਂਗੇ ਥੋੜ੍ਹੇ ਤੇਰਾਂ ਤੇਰਾਂ ਦਿਨ ਤੇਰਾਂ ਦਿਨਾਂ ਤੇ,
ਹਾਂ, ਉਹ ਤਾਂ ਛਕਾਉਂਦੇ ਹੁੰਦੇ ਆ।
ਹਾਂ ਤੇਰਾਂ ਦਿਨਾਂ ਤੇ। ਤੇ ਕਈ ਬਾਬੇ ਤੋਂ ਵੀ ਕਢਵਾ ਲੈਂਦੇ ਆ, ਪਰ ਬਾਬੇ ਤੋਂ ਫਿਰ ਥੋੜ੍ਹਾ ਜਿਹਾ ਮੰਨਣ ਲੱਗ ਜਾਂਦੇ ਘਰ ਦੇ।
ਤੇਰਵਾਂ ਤੇਰਵਾਂ ਕਰਦੇ ਹੁੰਦੇ।
ਬਾਬੇ ਤੋਂ ਕਢਾਦਾ ਫਿਰ ਕੋਈ ਚਿਕਨ ਵਗੈਰਾ ਨਹੀਂ ਖਾ ਸਕਦੇ ਆਪਾਂ, ਹਨਾ, ਇੱਦਾਂ ਥੋੜ੍ਹੀ ਦਿੱਕਤ ਹੋ ਜਾਂਦੀ ਹੈ ਫਿਰ। ਉਸ ਚੀਜ਼ ਆਪਾਂ ਅਪਮਾਨ ਕਾਹਤੋਂ ਕਰਨਾ ਉਸ ਚੀਜ਼ ਦਾ, ਹਨਾ, ਤਾਂ ਕਰਕੇ ਇਸ ਕਰਕੇ ਅਸੀਂ ਆਪ ਹੀ ਨਾਮ ਰੱਖਾਂਗੇ। ਉਹ ਦੇਖੋ ਹਿੱਲੀ ਜਾਂਦਾ, ਹਿੱਲੀ ਜਾਂਦਾ, ਸਾਡੇ ਕਾਕੂ ਸੁੱਤਾ ਪਿਆ ਵਾ।
ਦਿਨੇ ਯੋਰੀ ਸੁੱਤਾ ਰਿਹਾ ਵਾ ਹੁਣ।
ਹੂੰ ਤੇ ਜਿਹੜੇ ਜਿਹੜਾ ਵੀ ਸਾਰੇ ਜਣੇ ਕਮੈਂਟ ਕਰਕੇ ਕਮੈਂਟ ਫੁੱਲ ਕਰਿਓ ਸਾਰੇ ਜਣੇ, ਜਿਹੜਾ ਤੁਹਾਨੂੰ ਨਾਮ, ਹਾਂ, ਸੋਹਣੇ ਸੋਹਣੇ ਨਾਮ ਕਮੈਂਟ ਕਰਿਓ ਵੀ ਆਪਾਂ ਜਿਹੜਾ ਆਪਾਂ ਕਾਕੂ ਦਾ ਰੱਖ ਸਕੀਏ।
ਸੋਹਣੇ ਸੋਹਣੇ ਨਾਮ।
ਤੇ ਮੈਂ ਕਿਹਾ ਵੀ YouTube family ਤੋਂ ਪੁੱਛਦੇ ਹਾਂ ਵੀ ਉਹੀ ਦੱਸਣਗੇ ਆਪਾਂ ਨੂੰ ਕਿਹੜਾ ਨਾਮ ਰੱਖੀਏ ਆਪਾਂ, ਕਿਉਂਕਿ ਤੁਸੀਂ ਸਾਡੀ ਫੈਮਿਲੀ ਹੋ, ਤੁਸੀਂ ਦੱਸੋਗੇ ਅਸੀਂ ਉਹ ਨਾਮ ਰੱਖਾਂਗੇ, ਉਹਨਾਂ ਚੋਂ ਇੱਕ ਨਾਮ ਸਿਲੈਕਟ ਕਰਕੇ ਉਹ ਰੱਖ ਲਾਂਗੇ, ਹੈ ਨਾ। ਤੇ ਹੁਣ ਕਰਦੇ ਆਪਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ, ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।